ਬਾਹਰ ਦੀ ਤਿਆਰੀ ਵੀ ਜ਼ਰੂਰੀ ਹੈ ਔਰ ਗੁਰੂ ਪਿਆਰੋ, ਸਭ ਤੋਂ ਜ਼ਰੂਰੀ ਹੈ ਅੰਦਰ ਦੀ ਤਿਆਰੀ। ਅੰਦਰ ਦਾ ਭਾਵ ਆਪਣੇ ਮਨ ਦੀ ਤਿਆਰੀਆਂ ਦੋਨੋਂ ਜ਼ਰੂਰੀ ਨੇ ਗੁਰੂ ਪਿਆਰਿਓ। ਪਰ ਅੱਜ ਜੋ ਆਪਾਂ ਵਿਚਾਰ ਕਰਨ ਜਾ ਰਹੇ ਹਾਂ, ਜੋ ਵਿਚਾਰ ਕਰਾਂਗੇ, ਉਹ ਵਿਚਾਰ ਆਪਾਂ ਤ੍ਰੈ ਗੁਣਾਂ ਦੇ ਸੰਬੰਧ ਦੇ ਵਿੱਚ ਕਰਾਂਗੇ। ਤ੍ਰੈ ਗੁਣਾਂ ਦੇ ਵਿੱਚ, ਤ੍ਰੈ ਗੁਣਾਂ ਦੇ ਸੰਬੰਧ ਦੇ ਵਿੱਚ ਜੋ ਆਪਾਂ ਨੂੰ ਮੇਰਾ ਮਾਲਕ ਸਮਝਾ ਰਿਹਾ ਕਿ ਇਹ ਸਾਰਾ ਸੰਸਾਰ ਤ੍ਰੈ ਗੁਣਾਂ ਦੇ ਵਿੱਚ ਕੰਮ ਕਰ ਰਿਹਾ, ਤ੍ਰੈ ਗੁਣਾਂ ਦੇ ਵਿੱਚ। ਹੁਣ ਤ੍ਰੈ ਗੁਣ ਗੁਰੂ ਪਿਆਰੋ ਜ਼ਿਆਦਾਤਰ ਆਪਾਂ ਪੜ੍ਹਦੇ ਹਾਂ, ਉਹਨਾਂ ਦਾ ਜਿਹੜਾ ਕੰਮ ਹੈ ਤ੍ਰੈ ਗੁਣ ਭਾਵ ਕੋਸ਼ਿਸ਼ ਕਰਾਂਗੇ ਮੋਟੇ ਤੌਰ ਤੇ ਆਪਾਂ ਸੌਖੇ ਸ਼ਬਦਾਂ ਦੇ ਵਿੱਚ ਸਮਝਣ ਦੀ ਕਿ ਤ੍ਰੈ ਗੁਣ ਕਿਹੜੇ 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 ਗੁਣ ਨੇ। ਰਜੋਗੁਣ, ਤਮੋਗੁਣ, ਸਤੋਗੁਣ, ਇਹ ਤ੍ਰੈ ਗੁਣ ਹੈ। ਰਜੋਗੁਣ, ਤਮੋਗੁਣ, ਸਤੋਗੁਣ। ਹੁਣ ਇਹਨਾਂ ਤ੍ਰੈ ਗੁਣਾਂ ਦੇ ਵਿੱਚ ਇੱਕ ਮਨੁੱਖ ਨੇ ਕਿਵੇਂ ਆਪਣੀ ਭੱਜ ਦੌੜ ਲਾਈ ਹੈ, ਇੱਕ ਬੰਦਾ ਕਿਵੇਂ ਆਪਣੀ ਭੱਜ ਦੌੜ ਲਾ ਰੱਖੀ ਹੈ ਨੇ, ਉਹਦੇ ਬਾਰੇ ਸਾਨੂੰ ਇਹ ਤ੍ਰੈ ਗੁਣਾਂ ਦੇ ਵਿੱਚ ਗੁਰੂ ਸਾਹਿਬ ਸਮਝਾਉਣਗੇ ਕਿ ਤ੍ਰੈ ਗੁਣ ਕੀ ਚੀਜ਼ ਹੈ। ਤਾਂ ਤ੍ਰੈ ਗੁਣ ਗੁਰੂ ਪਿਆਰਿਓ, ਰਜੋਗੁਣ, ਤਮੋਗੁਣ, ਸਤੋਗੁਣ। ਪਹਿਲਾਂ ਮੇਰਾ ਮਾਲਕ ਸਾਨੂੰ ਸਮਝਾਉਣਾ ਕਰਦਾ ਕਿ ਮਨੁੱਖ ਆਪਣੀ ਵਡਿਆਈ ਵਾਸਤੇ ਨੰਬਰ ਇੱਕ ਤੇ, ਜਿਹਨੂੰ ਥੋੜ੍ਹਾ ਜਿਹਾ ਗਿਆਨ ਹੈ ਉਹ ਆਪਣੀ ਵਡਿਆਈ, ਨੰਬਰ ਦੋ ਤੇ ਹੈ ਧਨ ਦੌਲਤ, ਔਰ ਇਹਨੇ ਦੋਨਾਂ ਪਿੱਛੇ ਬਹੁਤ ਲੰਬੀ ਦੌੜ ਲਾਈ ਹੈ ਗੁਰੂ ਪਿਆਰੇ, ਬਹੁਤ ਲੰਬੀ ਦੌੜ ਹੈ, ਬਹੁਤ ਭੱਜ ਦੌੜ ਲਾਈ ਹੈ। ਹੁਣ ਰਜੋਗੁਣ ਵਾਸਤੇ ਮੇਰਾ ਮਾਲਕ ਕਹਿ ਰਿਹਾ ਕਿ ਰਜੋਗੁਣ ਜਦੋਂ ਕਾਮ, ਕ੍ਰੋਧ, ਨਿੰਦਾ, ਈਰਖਾ, ਭਾਵ ਜਿਹੜਾ ਮਨ ਆ ਸਾਡਾ ਮਨ, ਇਹ ਜਿਹੜੀਆਂ ਇਹਨਾਂ ਦੀਆਂ ਲਹਿਰਾਂ ਨੇ, ਰਜੋਗੁਣ ਦੇ ਲਹਿਰਾਂ ਦੇ ਵਿੱਚ ਰੁੜਿਆ ਫਿਰਦਾ ਹੈ, ਰੁੜਿਆ।